ਬੜਾ ਖੁਸ਼ੀ ਵਾਲਾ ਔਰ ਬਹੁਤ ਭਾਗਯਸ਼ਾਲੀ ਦਿਨ ਹੈ ਕਿ ਸਾਡੇ ਭਾਰਤ ਦੇ ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਅਯੁੱਧਿਆ ਦੇ ਵਿੱਚ ਹੋਇਆ ਔਰ ਅੱਜ ਸੂਬੇ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਲੋਕਾਂ ਨੇ ਜਗ੍ਹਾ ਜਗ੍ਹਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਭਰਿਆ ਦਿਨ ਹੈ। ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੇ ਮਨਾ ਰਹੇ ਨੇ। ਸਮਾਜ ਦਾ ਹਰ ਸਮੁਦਾਇ, ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਮਨਾ ਰਿਹਾ। ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ। ਸੋ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਬਹੁਤ ਸਾਡੇ ਬਾਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ, ਇਹ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਨੂੰ ਮਰਿਆਦਾ ਪੁਰਸ਼ੋਤਮ ਰਾਮ ਕਿਹਾ ਗਿਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ। ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ, ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਅਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਔਰ ਅੱਜ ਐਂ ਹੀ ਲੱਗ ਰਿਹਾ ਮੁਕੇਸ਼ ਜੀ, ਆਓ ਮਿਲ ਮੰਗਲ ਗਾਏ, ਅਵਧ ਮੇ ਰਾਮ ਆਏ।
ਅੱਜ ਜਿਹੜੀ ਸ਼ੋਭਾ ਯਾਤਰਾ ਹੈ, ਅੱਧੇ ਘੰਟੇ ਬਾਅਦ ਜਿਹੜੀ ਸਟਾਰਟ ਹੋਣੀ ਹੈ 4 ਵਜੇ। ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਹਨੂੰਮਾਨ ਚੌਂਕ, ਹਨੂੰਮਾਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ, ਕਾਹਨੂੰਵਾਨ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਮਾਪਤ ਹੋਣੀ ਆ। ਇਹਦੇ ਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ, ਨਾਲ ਪੀਸੀਆਰ ਲਾਇਆ ਹੈ, ਨਾਲ ਸਾਰੇ ਚੌਂਕਾਂ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ। ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਦੇ ਪਾਲਕੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ ਤਕਰੀਬਨ 100 ਕੁ ਮੁਲਾਜ਼ਮ ਜਿਹੜਾ ਅਸੀਂ ਇਹਦੇ ਅਰੇਂਜਮੈਂਟ ਤੇ ਲਾਇਆ ਹੋਇਆ ਹੈ। ਮੇਰੀ ਲੋਕਾਂ ਨੂੰ ਇੱਕੋ ਹੀ ਅਪੀਲ ਆ, ਬੜੇ ਸ਼ਾਂਤੀਪੂਰਵਕ ਕਰਨ, ਪੰਜਾਬ ਪੁਲਿਸ ਉਹਨਾਂ ਦੀ ਸੇਵਾ 'ਚ ਹਾਜ਼ਰ ਆ, ਉਹਨਾਂ ਦੀ ਸਿਕਿਉਰਿਟੀ ਵਜੋਂ ਜੀ।
ਰਾਤ ਨੂੰ ਵੀ ਕੋਈ ਨਾਕੇ ਚੈਕਿੰਗ ਵਗੈਰਾ ਲਾਈ ਗਈ ਹੈ?
ਜਿੰਨੀ ਫੋਰਸ ਦਿਨੇ ਲੱਗੀ ਹੈ ਜੀ, ਉਨੀ ਰਾਤ ਲੱਗੇਗੀ ਔਰ ਰਾਤ ਨੂੰ ਗਸ਼ਤਾਂ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ ਜੀ। Thank you.
ਅੱਜ ਜੋ ਰਾਮ ਮੰਦਰ ਨਿਰਮਾਣ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਗਈ ਹੈ, ਇਹ ਉਤਸ਼ਾਹ ਦੇਖਿਆ ਲੋਕਾਂ 'ਚ, ਬਹੁਤ ਧੂਮਧਾਮ ਨਾਲ ਕੱਢੀ ਗਈ ਹੈ। ਅੱਜ ਦਾ ਦਿਨ ਇਤਿਹਾਸ 'ਚ ਲਿਖਿਆ ਜਾਏਗਾ। 550 ਸਾਲ ਬਾਅਦ ਜਾ ਕੇ ਰਾਮ ਲੱਲਾ ਜੀ ਦੇ ਉੱਤੇ ਸਥਾਪਨਾ ਹੋ ਰਹੀ ਹੈ। ਅੱਜ ਬਹੁਤ ਸੁਭਾਗੇ ਭਰਾ ਦਿਨ ਹੈ। ਸਾਰੇ ਬੋਲੋ ਜੈ ਸ਼੍ਰੀ ਰਾਮ।
फरीदाबाद में कौन सा सो रहा है?
ਸ਼੍ਰੀ ਰਾਮ ਜਨਮ ਭੂਮੀ ਤੇ ਸ਼੍ਰੀ ਰਾਮਚੰਦਰ ਭਗਵਾਨ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਅੱਜ ਸ਼ੋਭਾ ਯਾਤਰਾ ਨਿਕਾਲੀ ਗਈ। ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਨਗਰ ਨਿਵਾਸੀ ਔਰ ਲਾਗੇ ਛਾਗੇ ਦੇ ਪਿੰਡਾਂ ਤੋਂ ਸਾਰੇ ਹੀ ਸ਼ਰਧਾਲੂ ਆਏ। ਇਹ ਸ਼ੋਭਾ ਯਾਤਰਾ ਜੋ ਹੈ, ਭਗਵਾਨ ਸ਼੍ਰੀ ਰਾਮਚੰਦਰ ਜੀ ਜੀ ਦੇ ਅਯੋਧਿਆ ਦੇ ਵਿੱਚ 500 ਸਾਲ ਤੋਂ ਬਾਅਦ ਜੋ ਹੈ ਆਪਣੇ ਮਹਿਲ ਵਿੱਚ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਆਪਣਾ ਸਨਮਾਨ ਗ੍ਰਹਿਣ ਕੀਤਾ ਹੈ। ਉਹਨਾਂ ਨੇ ਅੱਜ ਸਾਰਿਆਂ ਨੂੰ ਹੀ ਦਰਸ਼ਨ ਦਿੱਤੇ ਨੇ। ਉਹਨਾਂ ਸ਼ੋਭਾ ਯਾਤਰਾ ਜੋ ਨਿਕਾਲੀ ਗਈ ਸੀ, ਉਹਦੇ ਵਿੱਚ ਸਨਾਤਨ ਜਾਗਰਣ ਮੰਚ ਵੱਲੋਂ ਔਰ ਪਿੰਡ ਦੇ ਜੋ ਵੀ ਸਾਡੇ ਸ਼ਰਧਾਲੂ ਨੇ, ਸਾਰਿਆਂ ਵੱਲੋਂ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਔਰ ਇਹਨਾਂ ਦਾ ਜੋਸ਼ ਜੋ ਹੈ ਦੇਖਣ ਵਾਲਾ ਹੈ। ਇਹਨਾਂ ਦਾ ਜੋਸ਼, ਇਹਨਾਂ ਦੀ ਸ਼ਰਧਾ ਭਾਵ, 500 ਸਾਲ ਕਹਿਣ ਨੂੰ ਹੁੰਦੇ ਆ, 10 ਪੀੜ੍ਹੀਆਂ ਦਾ ਸਮਾਂ, 10 ਪੀੜ੍ਹੀਆਂ ਦਾ ਸਮਾਂ ਲੱਗਾ ਵਾ, ਫਿਰ ਇਹ ਸੁਭਾਗਾ ਸਮਾਂ ਜਿਹੜਾ ਮਿਲਿਆ ਸੀਗਾ, ਜਿਸ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਅਯੋਧਿਆ ਧਾਮ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਈ ਔਰ ਸ਼ੋਭਾ ਯਾਤਰਾ ਜੋ ਹੈ ਨਿਕਾਲੀ ਗਈ ਸੀਗੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਸ਼੍ਰੀ ਰਾਮਚੰਦਰ ਭਗਵਾਨ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਜ ਜਿਹੜੀ ਸ਼ੋਭਾ ਯਾਤਰਾ ਵਾ, ਇਹ ਸਾਰਿਆਂ ਨੂੰ ਪਤਾ ਕਿ ਅੱਜ ਜਿਹੜਾ 500 ਸਾਲਾ ਜਿਹੜਾ ਸੰਘਰਸ਼ ਸੀ ਜਿਹੜਾ ਹਿੰਦੂ ਸਮਾਜ ਦਾ, ਉਹ ਅੱਜ ਮੂਰਤ ਰੂਪ ਲੈ ਗਿਆ ਔਰ ਮਹਾਰਾਜ ਦਾ ਜਿਹੜੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਜਿਹੜਾ ਅਯੋਧਿਆ ਜੀ ਤੇ ਹੋਇਆ, ਉਹਦੀ ਖੁਸ਼ੀ ਦੇ ਵਿੱਚ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਭਵਯ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਹੈ ਔਰ ਗੁਰਦਾਸਪੁਰ ਨਿਵਾਸੀਆਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਲੋਕੀ ਜਿਹੜੇ ਆ ਆਪਣੇ ਜਗ੍ਹਾ ਜਗ੍ਹਾ ਤੋਂ ਲੋਕਾਂ ਨੇ ਆਪਣੇ ਘਰਾਂ ਤੋਂ ਨਿਕਲ ਕੇ ਇਸ ਸ਼ੋਭਾ ਯਾਤਰਾ ਉੱਤੇ ਫੁੱਲਾਂ ਦੀ ਵਰਸ਼ਾ ਕੀਤੀ ਹੈ। ਮੈਂ ਇਸ ਸ਼ੁਭ ਦਿਨ ਦੀ ਸਾਰੇ ਗੁਰਦਾਸਪੁਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।